ਦੋਸਤੋ, ਪਿਆਰ ਭਰੀ ਸਤਿ ਸ਼੍ਰੀ ਅਕਾਲ। ਅਕਸਰ ਹੀ ਜਦੋਂ ਤੁਹਾਡੇ ਸਾਡੇ ਘਰ ਗੁਲਗਲੇ, ਪਕੌੜੇ ਆਦਿ ਪਕਾਏ ਜਾਂਦੇ ਹਨ, ਤਾਂ ਪਰਿਵਾਰ ਦੇ ਵਿੱਚੋਂ ਜੋ ਵੱਡੇ ਜਾਂ ਜੇਠਾਂ ਦੀ ਥਾਂ ਲੱਗਦੇ ਹੋਏ ਵਿਅਕਤੀਆਂ ਨੂੰ ਚੁੱਲ੍ਹੇ ਕੋਲ ਆਉਣ ਤੋਂ ਵਰਜਿਆ ਜਾਂਦਾ ਹੈ। ਅਜਿਹਾ ਕਰਨ ਦੇ ਪਿੱਛੇ ਜੋ ਕਾਰਨ ਦੱਸਿਆ ਜਾਂਦਾ ਹੈ, ਉਸ ਦੇ ਅਨੁਸਾਰ ਕਿ ਉਹਨਾਂ ਦੇ ਉਸ ਸਮੇਂ ਚੁੱਲ੍ਹੇ ਨਜ਼ਦੀਕ ਆਉਣ ਤੇ ਜੋ ਤੇਲ ਹੈ ਉਹ ਠਰ ਜਾਂਦਾ ਹੈ ਅਤੇ ਤੇਲ ਵਧੇਰੇ ਮੱਚਦਾ ਹੈ, ਵਧੇਰੇ ਲੱਗਦਾ ਹੈ। ਇੱਥੇ ਸਵਾਲ ਇਹ ਪੈਦਾ ਹੁੰਦਾ ਹੈ ਕਿ ਕੀ ਸੱਚਮੁੱਚ ਹੀ ਪਰਿਵਾਰ ਦੇ ਵੱਡੇ ਜਾਂ ਜੇਠਾਂ ਦੇ ਥਾਂ ਲੱਗਦੇ ਹੋਏ ਵਿਅਕਤੀਆਂ ਦੇ ਉਸ ਸਮੇਂ ਚੁੱਲ੍ਹੇ ਨਜ਼ਦੀਕ ਆਉਣ ਕਾਰਨ ਤੇਲ ਵਧੇਰੇ ਲੱਗਦਾ ਹੈ ਜਾਂ ਠਰ ਜਾਂਦਾ ਹੈ? ਅਜਿਹਾ ਨਹੀਂ। ਅਸਲ ਦੇ ਵਿੱਚ ਇਸ ਦੇ ਪਿੱਛੇ ਇੱਕ ਕਾਰਨ ਹੈ, ਇੱਕ ਤਰਕ ਹੈ, ਜਾਂ ਕਹਿ ਲਓ ਉਸ ਸਮੇਂ ਦੀ ਇੱਕ ਲੋੜ ਹੈ। ਜਿਸ ਸਮੇਂ ਇਹ ਵਿਸ਼ਵਾਸ ਬਣਿਆ, ਉਸ ਸਮੇਂ ਜੋ ਘਰ ਦੀਆਂ ਔਰਤਾਂ ਹੁੰਦੀਆਂ ਸਨ, ਉਹ ਪਰਿਵਾਰ ਦੇ ਜੋ ਬਜ਼ੁਰਗ ਜਾਂ ਫਿਰ ਜੇਠਾਂ ਦੇ ਥਾਂ ਲੱਗਦੇ ਵਿਅਕਤੀ ਸਨ, ਉਹਨਾਂ ਤੋਂ ਘੁੰਡ ਕੱਢਦੀਆਂ ਸਨ ਤੇ ਇਸ ਘੁੰਡ ਕੱਢਣ ਦੀ ਪ੍ਰਥਾ ਨੂੰ, ਪਰੰਪਰਾ ਨੂੰ ਬੜੀ ਸਖਤੀ ਨਾਲ ਨਿਭਾਇਆ ਜਾਂਦਾ ਸੀ ਤੇ ਕੋਈ ਵੀ ਔਰਤ ਇਸ ਦਾ ਉਲੰਘਣ ਨਹੀਂ ਸੀ ਕਰਦੀ। ਫਿਰ ਜਦੋਂ ਬਜ਼ੁਰਗ ਵਿਅਕਤੀ ਜਾਂ ਜੇਠਾਂ ਦੇ ਥਾਂ ਲੱਗਦੇ ਵਿਅਕਤੀ ਇਸ ਸਮੇਂ ਜਦੋਂ ਗੁਲਗਲੇ ਜਾਂ ਪਕੌੜੇ ਆਦਿ ਪਕਾਏ ਜਾ ਰਹੇ ਹੁੰਦੇ ਸਨ, ਨਜ਼ਦੀਕ ਆਉਂਦੇ ਸਨ, ਤਾਂ ਇਹ ਔਰਤਾਂ ਜੋ ਗੁਲਗਲੇ ਪੂੜੇ ਪਕਾ ਸਨ, ਤਾਂ ਅਕਸਰ ਹੀ ਉਹ ਘੁੰਡ ਕੱਢ ਲੈਂਦੀਆਂ ਸਨ। ਉਸ ਸਮੇਂ ਜਦੋਂ ਉਹ ਫਿਰ ਘੁੰਡ ਕੱਢ ਕੇ ਜੋ ਆਟਾ ਉਹ ਉਹ ਕੜਾਹੀ ਦੇ ਵਿੱਚ ਪਾਉਂਦੀਆਂ ਸਨ, ਤਾਂ ਅਕਸਰ ਹੀ ਉਛਲ ਕੇ ਜੋ ਤੇਲ ਵਗੈਰਾ ਉਹਨਾਂ ਦੇ ਪੈਰ ਜਾਂ ਹੱਥ ਜਾਂ ਸਰੀਰ ਦੇ ਦੂਸਰੇ ਹਿੱਸਿਆਂ ਤੇ ਪੈ ਜਾਂਦਾ ਸੀ, ਕਿਉਂਕਿ ਜਦੋਂ ਸੁਚੇਤ ਹੋ ਕੇ ਨੰਗੀ ਅੱਖ ਨਾਲ ਅਸੀਂ ਜੋ ਗੁਲਗਲੇ ਪਕੌੜੇ ਪਕਾਉਂਦੇ ਹਾਂ, ਤਾਂ ਸਾਨੂੰ ਪਤਾ ਹੁੰਦਾ ਕਿ ਜਿਹੜਾ ਆਟਾ ਹੈ ਉਹ ਕਿੱਥੇ ਡਿੱਗ ਰਿਹਾ ਹੈ, ਉਸ ਦੇ ਕਾਰਨ ਤੇਲ ਤਾਂ ਨਹੀਂ ਉਛਲੇਗਾ। ਪਰੰਤੂ ਜਦੋਂ ਘੁੰਡ ਕੱਢਿਆ ਹੁੰਦਾ ਸੀ, ਤਾਂ ਉਸ ਸਮੇਂ ਜੋ ਪੂਰੇ ਧਿਆਨ ਨਾਲ ਇਹ ਨਹੀਂ ਦਿਖਾਈ ਦਿੰਦਾ ਸੀ ਕਿ ਜੋ ਆਟਾ ਹੈ ਉਹ ਕਿੰਨੀ ਕੁ ਰਫ਼ਤਾਰ ਨਾਲ ਕਿੰਨਾ ਕੁ ਤੇ ਕਿੱਥੇ ਕੁ ਜੋ ਪਾਇਆ ਜਾਵੇ। ਤਾਂ ਉਸ ਸਮੇਂ ਕੀ ਹੁੰਦਾ ਸੀ, ਫਿਰ ਇਸ ਕਾਰਨ ਅਕਸਰ ਹੀ ਤੇਲ ਉਛਲ ਕੇ ਸੰਬੰਧਿਤ ਜੋ ਪਕੌੜੇ ਜਾਂ ਫਿਰ ਗੁਲਗਲੇ ਪਕਾ ਰਹੀ ਹੁੰਦੀ ਸੀ, ਤਾਂ ਉਸਦੇ ਸਰੀਰ ਦੇ ਕਿਸੇ ਨਾ ਕਿਸੇ ਹਿੱਸੇ ਤੇ ਪੈ ਜਾਂਦਾ ਸੀ ਤੇ ਇਸ ਕਾਰਨ ਇਸ ਦਾ ਜੋ ਨੁਕਸਾਨ ਹੁੰਦਾ ਸੀ। ਅਜਿਹਾ ਹੋਣ ਕਾਰਨ ਹੀ ਉਹਨਾਂ ਨੂੰ ਚੁੱਲ੍ਹੇ ਤੋਂ ਦੂਰ ਰੱਖਣ ਦੇ ਲਈ ਇਹ ਵਿਸ਼ਵਾਸ, ਜੋ ਲੋਕ ਵਿਸ਼ਵਾਸ ਹੈ, ਉਹ ਪ੍ਰਚਲਿਤ ਸੀ, ਨਾ ਕਿ ਵਿਗਿਆਨਕ ਕਾਰਨ ਇਸ ਦੇ ਪਿੱਛੇ ਕੋਈ ਕੰਮ ਕਰਦਾ ਹੈ ਕਿ ਸੱਚਮੁੱਚ ਹੀ ਪਰਿਵਾਰ ਦੇ ਬਜ਼ੁਰਗ ਜਾਂ ਜੇਠਾਂ ਦੇ ਥਾਂ ਲੱਗਦੇ ਵਿਅਕਤੀ ਦੇ ਚੁੱਲ੍ਹੇ ਨਜ਼ਦੀਕ ਇਸ ਸਮੇਂ ਆਉਣ ਕਾਰਨ ਤੇਲ ਠਰ ਜਾਂਦਾ ਜਾਂ ਵਧੇਰੇ ਲੱਗਦਾ ਹੈ। ਅਜਿਹਾ ਕੁਝ ਨਹੀਂ ਹੁੰਦਾ। ਬਹੁਤ ਬਹੁਤ ਧੰਨਵਾਦ ਜੀ।